ਹਾਂਜੀ ਬਾਈ ਜੀ, ਸਤਿ ਸ਼੍ਰੀ ਅਕਾਲ ਜੀ ਸਾਰੇ ਭਰਾਵਾਂ ਨੂੰ। ਸੋ ਮਿੱਤਰੋ, ਦੋ ਤੁਹਾਨੂੰ ਪਸ਼ੂ ਦਿਖਾਉਣ ਲੱਗਿਆ ਬਾਈ ਦੇ, ਆਮ ਘਰ ਦੇ ਪਸ਼ੂ ਨੇ, ਕੋਈ ਵਪਾਰ ਦਾ ਕੰਮ ਨਹੀਂ, ਜਿਨ੍ਹਾਂ ਚੋਂ ਇੱਕ ਬਾਈ ਨੇ ਘਰ ਦੀ ਕੱਟੀ ਵੇਚਣੀ ਹੈਗੀ ਤੇ ਇੱਕ ਪਿੱਛੇ ਸਾਹੀਵਾਲ ਨਸਲ ਦੀ ਗੱਭਣ ਚੈੱਕ ਪਾਸ ਵੱਛੀ ਵਿੱਚ, ਦੋ ਪਸ਼ੂ ਆ ਬਾਈ ਦੇ। ਬਾਕੀ ਵੀਡੀਓ ਸਟਾਰਟ ਹੋਣ ਤੋਂ ਪਹਿਲਾਂ ਬੇਨਤੀ ਹੈ ਕਿ ਆਪਣੇ ਚੈਨਲ ਨੂੰ ਸਬਸਕ੍ਰਾਈਬ ਜ਼ਰੂਰ ਕਰ ਲਿਓ ਤੇ ਬਾਕੀ ਆਪਾਂ ਕਰਾਂਗੇ ਬਾਈ ਨਾਲ ਗੱਲਬਾਤ। ਪਹਿਲਾਂ ਵੀਡੀਓ ਪੂਰੀ ਗੌਰ ਨਾਲ ਦੇਖਣੀ ਆ, ਫਿਰ ਜਿਹੜਾ ਮਾਲਕਾਂ ਦੇ ਦਿੱਤੇ ਹੋਏ ਨੰਬਰ ਤੇ ਸੰਪਰਕ ਕਰਨਾ। ਬਾਈ ਸਤਿ ਸ਼੍ਰੀ ਅਕਾਲ ਜੀ।
ਬਾਈ ਸਤਿ ਸ਼੍ਰੀ ਅਕਾਲ ਜੀ।
ਠੀਕ ਠਾਕ ਹੋ ਆਪਣਾ? ਚੜ੍ਹਦੀ ਕਲਾ?
ਵਧੀਆ ਵਧੀਆ, ਕਿਰਪਾ ਮਾਲਕ ਦੀ ਬਾਈ ਜੀ।
ਚਲੋ, ਤੇ ਨਾਮ ਤੇ ਪਿੰਡ ਐਡਰੈਸ ਬੋਲ ਦਈਏ ਆਪਾਂ।
ਬਾਈ ਨਾਂ ਆਪਣਾ ਦਿਲਬਾਗ ਸਿੰਘ ਹੈ, ਪਿੰਡ ਆਪਣਾ ਸਗਰਾਣਾ ਜੀ, ਜ਼ਿਲ੍ਹਾ ਆਪਣਾ ਮੁਕਤਸਰ ਹੈ ਤੇ ਤਹਿਸੀਲ ਵੀ ਮੁਕਤਸਰ ਹੀ ਹੈ ਜੀ।
ਹਾਂਜੀ। ਹਾਂਜੀ, ਠੀਕ ਹੈ। ਜੈਤੋ ਮੰਡੀ ਤੋਂ ਕਿੰਨੀ ਦੂਰ ਆ ਗਿਆ ਆਪਣਾ ਪਿੰਡ ਹੈ?
ਇਹ ਹੈਗਾ 27-28 ਕਿਲੋ।
ਤੇ ਇੱਧਰ ਹੋਰ ਵੱਡੇ ਸ਼ਹਿਰ ਕਿਹੜੇ? ਮੁਕਤਸਰ ਤੋਂ ਕਿੰਨੀ ਦੂਰ ਆ ਗਿਆ?
ਇਹ ਮੁਕਤਸਰ ਤੋਂ ਉਦੇ ਕਰਨ ਚੌਂਤਰਾ ਜੀ, ਇਹ ਨੇੜੇ ਰਹਿ ਗਿਆ 8 ਕਿਲੋਮੀਟਰ ਬਾਟ ਆਈ ਮੁਕਤਸਰ।
ਠੀਕ ਆ, ਠੀਕ। ਤੇ ਮੋਬਾਈਲ ਨੰਬਰ?
9463390485 ਜੀ।
ਠੀਕ ਆ। ਜਿਹੜੀ ਕੱਟੀ ਵੇਚਣੀ ਆਪਾਂ ਨਾ, ਕਿੰਨੀ ਕੁ ਉਮਰ ਦੀ ਲਗਭਗ, ਜੇ ਕੋਈ ਖੜੀ ਨਾ ਕੋਈ ਚੱਕਰ ਵਾਲੀ?
ਹਾਂਜੀ, ਇਹ 2 ਸਾਲ ਤੋਂ ਉੱਤੇ ਹੈ ਜੀ, ਦੰਦ ਦੋ,
2 ਸਾਲ ਤੋਂ ਮਹੀਨਾ ਵੀ ਦਿਨ ਉੱਤੇ ਆ। ਦੰਦ ਕਿਵੇਂ ਆ?
ਹਾਂ ਦੰਦ ਸੱਟ ਗਈ ਦੋ ਜੀ, ਨਾ ਆਏ ਨਹੀਂ ਹਜੇ ਚੱਕੇ ਹੈ ਜੀ।
ਚੱਕੇ ਹਜੇ ਹੈ ਨਹੀਂ, ਦੋ ਦੰਦ ਛੱਟ ਗਈ, ਛੱਟ ਗਈ। ਮੰਨ ਲਾ ਵੀ 2 ਸਵਾ ਸਾਲ ਦੀ ਕੱਟੀ ਆ। ਤੇ ਲੈ ਕੱਢ ਕੇ ਤੋੜ ਕੇ ਦਿਖਾ ਫਿਰ ਬਈ, ਆਪਾਂ ਤੋੜ ਦਈਏ।
ਹਾਂਜੀ
ਤੇ ਕੋਈ ਟੀਕਾ ਟੂਕਾ ਤਾਂ ਨਹੀਂ ਪਰ ਗੱਭਣ ਤਾਂ ਨਹੀਂ ਹੋਈ ਵੀ?
ਠੀਕ ਹੈ। ਨਹੀਂ, ਤਾਰਾਂ ਇਹ ਕਰ ਗਈ ਹੈ ਤੇ ਹਜੇ ਟੀਕਾ ਟੂਕਾ ਨਹੀਂ ਭਰਾਇਆ।
ਅੱਛਾ, ਤੇ ਵੈਸੇ ਆਪਣਾ ਕੰਮ ਕੀ ਆ ਹੋਰ?
ਆਪਣਾ ਹੀ ਖੇਤੀ ਦਾ ਕੰਮ ਹੈ ਤੇ ਮੱਛੀ ਪਾਲਣ ਦਾ ਕੰਮ ਹੈ ਜੀ।
ਮੱਛੀ ਫਾਰਮ, ਆਪਣਾ ਮੱਛੀ ਪਾਲਣ ਦਾ ਕੰਮ ਹੈਗਾ।
ਹਾਂ, ਪੰਚਾਇਤੀ ਛੱਪੜ ਲੈ ਕੇ ਮੱਛੀ ਪਾਲਣ।
ਠੀਕ ਹੈ। ਤੇ ਪਸ਼ੂ ਆਪਣੇ ਕੋਲ ਆਹੀ ਚਾਰ ਹੈ, ਚਾਰ ਚੋਂ ਦੋ ਵੇਚਣੇ, ਦੋ ਰੱਖਣੇ ਆ।
ਆਹ ਹੀ ਪਸ਼ੂ ਹੈ ਜੀ, ਦੋ ਰੱਖਣੇ ਆ ਜੀ।
ਉਧਰ ਕੰਮ ਜ਼ਿਆਦਾ ਕਰਕੇ ਫਿਰ ਇਹ ਘਟਾ ਰਹੇ ਹੋ ਇੱਧਰ।
ਹਾਂ, ਇਹ ਘਟਾ ਰਹੇ ਜੀ, ਇੱਕ ਥੋੜ੍ਹਾ ਜਿਹਾ ਥਾਂ ਦੀ ਪ੍ਰੋਬਲਮ ਹੈ ਜੀ।
ਠੀਕ ਠੀਕ, ਲੈ ਫਿਰ ਕਢਾ ਦੀ ਗੇੜਾ ਆਪਾਂ। ਮਿੱਤਰੋ, ਵੀਰ ਦੇ ਘਰ ਦੇ ਪਸ਼ੂ ਹੈਗੇ, ਵਧੀਆ ਕੱਦ ਕਾਠ ਦੇ, ਵਧੀਆ ਸੰਭੀ ਪਲੀ ਕੱਟੀ ਆ ਗਈ। ਬਾਕੀ ਤੁਹਾਨੂੰ ਬੰਨ ਕੇ ਥਣਾਂ ਦੀ ਬਣਤਰ ਚੈੱਕ ਕਰਾਂ ਤਾਂ ਜਿਹੜੇ ਕੱਟੀ ਦੇ ਚਾਰ ਹੀ ਤੁਹਾਨੂੰ ਥਣ ਮਿਲਣਗੇ। ਸੰਭੀ ਪਲੀ ਚੰਗੀ ਆ ਨਾ ਕੱਟੀ, ਲੈ ਇੱਥੋਂ ਚੈੱਕ ਕਰ ਲਿਓ, ਕੱਦ ਕਾਠ ਵੀ ਚੰਗਾ ਗਾ।
ਪੂਰੀ
ਠੀਕ ਹੈ, ਲੈ ਟਿਕਾਈ ਨਾਲ ਲੈ ਚੱਲ ਵੀ ਥੋੜਾ ਤੁਹਾਨੂੰ ਉੱਪਰੇ ਪਸ਼ੂ ਤਾਂ ਨਾ ਪਸ਼ੂ ਹਾਂ ਔਖਾ ਹੋ ਜਾਂਦਾ, ਉੱਪਰੇ ਬੰਦਾ ਡਰ ਜਾਂਦਾ।
ਡਰਦੀ ਹੈ ਉੱਪਰੇ ਕਰਕੇ।
ਇੱਥੇ ਹੀ ਬੰਨ ਲਿਓ ਵੀਰੇ, ਬੰਨ ਕੇ ਆਪਾਂ ਥਾਂ ਤੁਹਾਨੂੰ ਚੈੱਕ ਕਰਾ ਦੇਣਾ ਕਿ ਸਿੰਗਾ ਸੁੰਗਾ ਸ਼ੌਕੀਨ ਆ ਕੱਟੀ। ਤੇ ਲੈ ਮੂਹਰੇ ਹੋਏ ਆਪਾਂ ਥਣ ਦਿਖਾ ਦੀ ਮਾੜੇ, ਮੂਹਰੇ ਹੋਇਓ, ਡਰੇ ਨਾ ਮਾੜਾ ਜਿਹਾ ਥਣਾਂ ਦੀ ਬਣਤਰ ਦਿਖਾ।
ਪੂਰੀ ਸੀਲ ਆਈ, ਕੋਈ ਚੱਕਰ ਨਹੀਂ, ਪੂਰਾ ਹੈਗਾ ਜੀ, ਝੋਲੀ ਝਾਲੀ ਪੂਰੀ ਹੈ ਜੀ।
ਹਾਂ, ਇੱਥੇ ਚੈੱਕ ਕਰ ਲਓ ਜੀ। ਸੋਹਣੀ ਝੋਲੀ ਹੈਗੀ ਤੇ ਇੱਥੋਂ ਕੱਦ ਕੱਟ ਚੈੱਕ ਕਰ ਲਓ।
ਹਾਂ, ਆ ਖੁੱਚ ਵੀ ਪੂਰੀ ਸਿੱਧੀ ਹੈ ਜਮਾਂ। ਆਹ ਹਾਂ ਪੂਰੀ ਜੀ।
ਜਾਨ ਵਾਲੀ ਕੱਟੀ ਆ ਗਈ, ਕੋਈ ਲਿੱਸੀ ਲਾਂਬੀ ਨਹੀਂ ਹੈ ਨਾ। ਠੀਕ ਆ, ਠੀਕ ਆ। ਤੇ ਵੱਛੀ ਵੀ ਆਪਾਂ ਕਰ ਲਈ ਗੱਲ, ਕਰ ਦੋ ਸਿੱਧੀ ਇਹਨੂੰ।
ਹਾਂਜੀ,
ਤੇ ਵੱਛੀ ਬਾਰੇ ਮਤਲਬ ਕਿੰਨੀ ਕੁ ਉਮਰ ਆ ਜੀ ਲਗਭਗ ਜੇ, ਤੇ ਕਿੰਨੇ ਟਾਈਮ ਦੀ ਗੱਭਣ ਹੈ?
ਇਹ 4 ਮਹੀਨੇ ਹੋ ਗਏ ਜੀ, ਆ 1 ਤਰੀਕ ਨੂੰ ਇਹਨੂੰ ਲੱਗ ਜਾਣਾ ਪੰਜਵਾਂ ਜੀ।
ਹਾਂ, ਜਾਣੀ ਚਾਰ ਉਹਨੇ ਗੱਭਣ ਕਲੀਅਰ ਹੋ ਗਈ, ਪੰਜਵਾਂ ਲੱਗ ਜਾਣਾਗਾ।
ਹਾਂ, ਕਲੀਅਰ ਹੋ ਗਈ ਪੰਜਵਾਂ, ਹਾਂ 1 ਤਰੀਕ ਨੂੰ ਲੱਗ ਜਾਣਾ ਇਹਨੇ।
ਤੇ ਇਹ ਫਿਰ ਮੰਨ ਕੇ ਚੱਲੀਏ ਆਪਾਂ ਵੀ ਇਹ 11ਵੇਂ ਸੂਪੂ ਨਾ 11 ਮਹੀਨੇ ਜਾ ਕੇ ਲਗਭਗ ਜੀ।
ਹਾਂ 11ਵੇਂ ਦੇ ਜੀ, ਅਸੀਂ ਪੂਰਾ ਸਾਡੇ ਕੋਲ ਲਿਖਿਆ ਕਾਪੀ ਤੇ ਦੇ ਦਿਆਂਗੇ ਡੇਟ ਟਾਈਮ।
ਠੀਕ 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 ਆ। ਤੇ ਤੋਰ ਦੀ ਫਿਰ ਆਪਾਂ ਗੇੜਾ ਕਢਾ ਦੀ ਇਹਦਾ ਵੀ।
ਹਾਂਜੀ, ਤੇ ਦੰਦ ਨਹੀਂ ਹਜੇ ਨੇ ਸਿੱਟੇ ਜੀ, ਖੀਰੀ ਹੈ।
ਇਹ ਖੀਰੀ ਆ, ਦੰਦੋਂ ਖੀਰੀ ਆ। ਤੇ ਕਰੈਕਟਰ ਤੁਸੀਂ ਮਿੱਤਰੋ ਚੈੱਕ ਕਰ ਸਕਦੇ ਹੋਗੇ, ਫੇਸ ਕੁਆਲਿਟੀ, ਮੱਥਾ ਦੇਖੋ, ਜਿਹੜੀ ਆਹ ਚੀਜ਼ ਢਲਾਣ ਹੁੰਦੀ ਹੈ ਨਾ ਸਾਹੀਵਾਲ ਦੀ, ਬੰਨ ਵੀ ਆ ਗਈ ਤੇ ਝਾਲਰ ਵੀ ਆ ਗਈ, ਤੇ ਪਿੰਡੇ ਦਾ ਜਿਹੜਾ ਸਟਰਕਚਰ ਤੁਹਾਨੂੰ ਸਾਹੀਵਾਲ ਦਾ ਨਜ਼ਰ ਆ ਰਿਹਾ ਨਾ।
ਹਾਂ ਹੂੰ ਹਾਂਜੀ।
ਤੇ ਟੀਕਾ ਤਾਂ ਨਹੀਂ ਪਤਾ ਕਿਹੜੇ ਭਰਾਇਆ ਵਾ ਕੁਛ ਗੱਭਣ ਦਾ ਕੁਛ?
ਨਹੀਂ ਠੀਕ ਆ, ਨਹੀਂ ਆਪਾਂ ਤਾਂ ਜੀ ਕਰਦੇ, ਆਪਾਂ ਨੂੰ ਨਹੀਂ ਇੰਨਾ ਨਹੀਂ।
ਠੀਕ ਹੈ, ਠੀਕ, ਮਤਲਬ ਭਰਾਇਆ ਸਾਹੀਵਾਲ ਦੀ ਹੋਊਗਾ।
ਹਾਂ ਹਾਂ ਸਹੀ ਗੱਲ ਹੈ ਪੂਰੀ।
ਠੀਕ ਠੀਕ, ਓਕੇ। ਲੈ ਕਢਾ ਗੇੜਾ ਫਿਰ।
ਹਾਂਜੀ,
ਲੈ ਇੱਥੋਂ ਚੈੱਕ ਕਰ ਲਓ ਝੋਲੀ ਝਾਲੀ ਮਿੱਤਰੋ, ਪੱਟਣੀ ਸਟਾਰਟ ਕਰਤੀ ਕਿਉਂਕਿ ਤੁਹਾਨੂੰ ਪਤਾ 4 ਮਹੀਨੇ ਗੱਭਣ ਹੋ ਗਈ, ਤਕਰੀਬਨ ਦੇ 5 ਕੁ ਮਹੀਨੇ ਜਿਹੜੇ ਬਾਕੀ ਨੇਗੇ। ਸੋ ਸਟਾਰਟਿੰਗ ਇਹਦੀ ਹੁਣੇ ਕਰਤੀ ਹੈਗੀ।
ਬੰਦੇ ਦਾ ਕਰਕੇ
ਥੋੜਾ ਜਿਹਾ ਉੱਪਰੇ ਬੰਦੇ ਦਾ ਕਰ ਜਾਂਦਾ, ਘਰੇਲੂ ਪਸ਼ੂ ਦਾ ਥੋੜਾ ਹੁੰਦੇ ਆ ਨਾ। ਬਾਈ ਕੱਦ ਕਾਠ ਤੇ ਸੰਭੀ ਬੜੀ ਚੰਗੀ ਹੈਗੀ, ਕੋਈ ਇਸ ਤਰ੍ਹਾਂ ਨਹੀਂ ਹੈ ਵੀ ਕਮਜ਼ੋਰ ਪਸ਼ੂ ਨੇ। ਬਾਈ ਦੀ ਸਾਂਭ ਸੰਭਾਲ ਚੰਗੀ ਹੈਗੀ ਤੇ ਫੇਸ ਕੁਆਲਿਟੀ ਤੁਹਾਨੂੰ ਫਿਰ ਦੁਬਾਰਾ ਚੈੱਕ ਕਰਾ ਦੇਣਾ। ਤੇ ਕਲਰ ਵੀ ਬੜਾ ਚਮਕ ਦਮਕ ਵਾਲਾ ਹੈਗਾ। ਤੇ ਇੱਥੋਂ ਤੁਹਾਨੂੰ ਬੈਕ ਸਾਈਡ ਤੋਂ ਆਪਾਂ ਜਿਹੜੀ ਢਾਂਚਾ ਜਾਂ ਇਹਦੀ ਬਣਤਰ ਉਹ ਚੈੱਕ ਕਰਾ ਦੇਣਾ। ਬਾਕੀ ਥਣਾਂ ਦੀ ਜਿਹੜੀ ਬਣਤਰ ਤੁਹਾਨੂੰ ਉਹ ਵੀ ਨਿਗਾਹ ਮਰਵਾ ਦੇਣਾ ਨਾ। ਲੈ ਇੱਥੇ ਚੈੱਕ ਕਰ ਲਓ, ਥੋੜੀ ਇੱਕ ਬੱਚੀ ਜ਼ਰੂਰ ਹੈਗੀ ਨਾਲ ਵੀਰੇ ਨਾ।
ਹਾਂ, ਹੈਗਾ ਥਣ ਜੀ ਇੱਕ ਨਾਲ।
ਹਾਂ, ਤੇ ਉਹ ਤਾਂ ਵੈਸੇ ਮੰਨ ਕੇ ਚੱਲੋ ਵੀ ਰਬੜ ਚੜ ਚੜਾਈ ਨਹੀਂ, ਤੁਸੀਂ ਚੜਾਈ ਨਹੀਂ, ਜੇ ਪਹਿਲਾਂ ਛੋਟੀ ਤੋਂ ਚੜਾ ਦਿੰਦੇ ਤਾਂ ਹੁਣ ਇਹਨੇ ਇੱਥੇ ਖਤਮ ਹੋ ਜਾਣਾ ਸੀਗਾ।
ਥਣ ਜ਼ਰੂਰ ਇੱਕ ਨਿੱਕਾ ਜਿਹਾ। ਹਾਂ, ਰਬੜ ਚੜ ਗਈ ਤਾਂ। ਹਾਂ ਹਾਂਜੀ,
ਚਲੋ ਹਜੇ ਵੀ ਸਮਾਂ ਪਿਆ ਇਹਦਾ, ਮਤਲਬ ਪੰਜਵਾਂ ਥਾਂ ਜਿਹੜਾ ਹੈਗਾ ਉਹ ਖਤਮ ਹੋ, ਚਾਰ ਹੀ ਰਹਿ ਜਾਣਗੇ। ਤੇ ਰੇਟ ਰੂਟ ਫਿਰ ਨਾ ਕਰ ਦਈਏ ਵਿੱਚ ਆਪਾਂ ਕਿਵੇਂ ਕਰਨਾ?
ਨਹੀਂ ਜੀ, ਰੇਟ ਆਪਾਂ ਫੋਨ ਤੇ ਹੀ ਕਰਾਂਗੇ ਜੀ।
ਫੋਨ ਤੇ ਕਰਨਾ ਦੋਨਾਂ ਦੀ ਹੋਣਗੇ ਜਾਇਜ਼ ਜੀ?
ਹਾਂਜੀ, ਦੋਨਾਂ ਦੇ ਫੋਨ ਤੇ। ਹਾਂ, ਜਾਇਜ਼ ਹੋਣਗੇ ਜਮਾਂ।
ਠੀਕ ਆ।
ਤੇ ਦੋਵਾਂ ਦੇ ਘਰ ਦੇ ਆ, ਗਰੰਟੀ ਪੂਰੀ ਹੈ। ਇਹਦੀ ਮਾਂ ਜੀ ਉਹ ਖੜੀ ਹੈ ਸੂਣ ਵਾਲੀ ਹੈ ਪੰਜਵਾਂ।
ਇਹ ਬੱਚੀ ਦੀ ਮਾਂ, ਬੱਚੀ ਦੀ ਮਾਂ ਮਿੱਤਰੋ ਦਿਖਾ ਦੇਣਾ
ਹਾਂ, ਵੱਛੀ ਦੀ ਮਾਂ ਜੀ, ਮਾਂ 22 ਲੀਟਰ ਦੁੱਧ ਹੈ ਜੀ।
ਇਹ ਗਾਂ ਥੱਲੇ।
ਹਾਂਜੀ,
ਠੀਕ ਆ, ਠੀਕ ਆ। ਤੇ ਆਪਣਾ ਐਡਰੈਸ ਇੱਕ ਵਾਰੀ ਫੇਰ ਬੋਲ ਦਈਏ ਵੀਰੇ ਆਪਾਂ।
ਐਡਰੈਸ ਮੇਰਾ ਜੀ, ਪਿੰਡ ਮੇਰਾ ਸਗਰਾਣਾ ਜੀ ਨਾ।
ਸੰਗਰਾਣਾ, ਠੀਕ ਹੈ ਜੀ।
ਹਾਂਜੀ, ਨਾਮ ਮੇਰਾ ਦਿਲਬਾਗ ਹੈ, ਜ਼ਿਲ੍ਹਾ ਮੁਕਤਸਰ ਹੈ, ਤਹਿਸੀਲ ਵੀ ਮੁਕਤਸਰ ਹੈ।
ਹਾਂ, ਠੀਕ ਹੈ,
ਮੋਬਾਈਲ ਨੰਬਰ 9463390485 ਜੀ।
ਠੀਕ। ਇਹ ਬਾਈ ਦਾ ਸੰਪਰਕ ਨੰਬਰ ਹੈ। ਜਿਹੜੇ ਭਰਾ ਨੂੰ ਜਾਂ ਤਾਂ ਕੱਟੀ ਪਸੰਦ ਆਈ ਤੇ ਜਾਂ ਉਸ ਨੂੰ ਵੱਛੀ ਪਸੰਦ ਆਈ, ਜੇ ਦੋਨੇ ਪਸੰਦ ਆਏ ਦੋਨੇ ਸੌਦਾ ਕਰਨਾ ਇਕੱਠਾ, ਫਿਰ ਮਾਨਤਾਨ ਹੋ ਜੂ ਦੋਨਾਂ ਦਾ ਇਕੱਠਾ।
ਹਾਂ, ਦੋਵਾਂ ਦਾ ਪੂਰਾ ਮਾਣ ਤਾਨ ਕਰ ਦੋ ਚਲੋ।
ਠੀਕ ਹੈ। ਲੈ ਭਰਾ ਕੋਲ ਦੋ ਘਰ ਦੇ ਪਸ਼ੂ, ਜਿਹੜਾ ਤੁਹਾਨੂੰ ਪਸੰਦ ਆਊਗਾ ਬਾਈ ਨਾਲ ਕਰ ਲਿਓ ਸੰਪਰਕ। ਧੰਨਵਾਦ ਜੀ।